ਤੇਰੇ ਮੂੰਹ ਦੇ ਵਿੱਚ ਕੀ ਆ? ਮੌਤ ਤੇ ਜੀਵਨ ਦੋਵੇਂ ਚੀਜ਼ਾਂ ਨੇ ਤੇਰੀ ਜ਼ੁਬਾਨ ਦੇ ਵਿੱਚ। ਤੇ ਜਿਹੜੇ ਇਹਦੇ ਨਾਲ ਪਿਆਰ ਰੱਖਦੇ ਆ, ਕਿਹਦੇ ਨਾਲ? ਜ਼ੁਬਾਨ ਦੇ ਨਾਲ। ਜਿਹੜੇ ਇਹਦੇ ਨਾਲ ਪਿਆਰ ਰੱਖਦੇ, ਲਿਖਿਆ ਉਹ ਉਹਦਾ ਫਲ ਖਾਣਗੇ। ਹੁਣ ਅਸੀਂ ਵੇਖਣਾ ਆ ਕਿ ਅਸੀਂ ਫਲ ਕਿਹੜਾ ਖਾਣਾ। ਹਾਲੇਲੂਇਆ। ਅਸੀਂ ਆਪਣੀ ਜ਼ੁਬਾਨ ਵਿੱਚੋਂ ਉਹ ਮਾੜਾ ਬੋਲ ਕੇ ਗਲਤ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਲੈਣੀਆਂ ਕਿ ਜਾਂ ਅਸੀਂ ਉਸ ਅਭਿਸ਼ੇਕ ਨੂੰ ਇਸਤੇਮਾਲ ਕਰਨਾ ਆਪਣੀ ਜ਼ਿੰਦਗੀ ਨੂੰ ਚੰਗਾ ਬਣਾਉਣ ਦੇ ਲਈ। ਹਾਲੇਲੂਇਆ। ਕਿਉਂਕਿ ਤੁਸੀਂ ਕਹਿ ਕਹਿ ਕੇ ਕਹਿ ਕਹਿ ਕੇ ਕਹਿ ਕਹਿ ਕੇ ਆਪਣੀ ਬਰਕਤ ਨੂੰ ਆਪਣੇ ਵੱਲ ਨੂੰ ਖਿੱਚੋ ਕਿ ਮੈਂ ਬਲੈਸ ਹਾਂ, ਪਰਮੇਸ਼ਰ ਨੇ ਮੈਨੂੰ ਬਲੈਸ ਕੀਤਾ, ਪਰਮੇਸ਼ਰ ਨੇ ਮੈਨੂੰ ਆਮ ਜੀਵਨ ਨਹੀਂ ਦਿੱਤਾ, ਖੁਦਾ ਨੇ ਮੈਨੂੰ ਬਲੈਸਿੰਗ ਵਾਲਾ ਜੀਵਨ ਦਿੱਤਾ, ਮੈਂ ਬਲੈਸ ਹੋ ਚੁੱਕਿਆ, ਮੈਨੂੰ ਪਰਮੇਸ਼ਰ ਨੇ ਚੁਣਿਆ। ਜਿਹੜਾ ਪ੍ਰਭੂ ਵਿੱਚ ਆ ਚੁੱਕਿਆ ਉਹ ਨਵੀਂ ਸ੍ਰਿਸ਼ਟ, ਪੁਰਾਣੀਆਂ ਗੱਲਾਂ ਬੀਤ ਗਈਆਂ, ਲਿਖਿਆ ਉਹ ਨਵੀਂ ਸ੍ਰਿਸ਼ਟ ਨੇ ਹੁਣ। ਹਾਲੇਲੂਇਆ। ਪੁਰਾਣਾ ਸਭ ਕੁਝ ਬੀਤ ਗਿਆ, ਸਾਰੇ ਪਾਪ, ਸਰਾਪ, ਬੱਧੀਆਂ, ਬੰਧਨ, ਰੋਗ, ਬਿਮਾਰੀਆਂ ਉਹ ਚਲੀਆਂ ਗਈਆਂ।